ਮਾਵਾਂ ਦੇ ਪੁੱਤ ਇਦਾਂ ਹੀ ਰੁਲੀ ਜਾਂਦੇ, ਜਾਂ ਸੰਗਲਾਂ ਨਾਲ ਬੰਨ੍ਹ ਦਿੱਤੇ ਗਏ ਕਮਰਿਆਂ 'ਚ, ਜਾਂ ਕਮਰਿਆਂ 'ਚ ਬੰਦ ਕਰ ਦਿੱਤੇ ਗਏ, ਜਾਂ ਸੜਕਾਂ ਤੇ ਸਾਲਾਂ ਬੱਧੀ ਸੜਕਾਂ ਤੇ ਸਮਾਂ ਬਤੀਤ ਕਰਦੇ, ਕੋਈ ਦਰਗਾਹ ਦੇ ਬਾਹਰ ਬੈਠਾ, ਕੋਈ ਗੁਰੂ ਘਰ, ਕੋਈ ਮੰਦਰ। ਤੂੰ ਇਹਨੂੰ ਕੁੱਟਦਾ ਇੰਨਾ ਮਾਰਦਾ ਕਾਹਤੋਂ? ਇਹ ਘਰੋਂ ਭੱਜ ਗਈ ਡਰਦੀ ਵਿਚਾਰੀ।
ਭਾਈ ਮੈਂ ਕੁਛ ਨਹੀਂ ਜੇ ਕਹਿੰਦਾ ਫਾਲਤੂ, ਆ ਮਾੜਾ ਮੋਟਾ ਐਂ ਡਰਾ ਦੇਣਾ ਇਹਨੂੰ।
ਹੂੰ
ਨੌ ਮਹੀਨੇ ਦੇ
ਦੋ ਮਹੀਨੇ ਹੋ ਗਏ ਸੁੱਤਾ ਹੀ ਨਹੀਂ ਹੈ।
ਹੂੰ
ਜਦੋਂ ਦਾ ਕੈਂਪ 'ਚ ਉੱਥੋਂ ਗਿਆ ਨਾ, ਇੱਕ ਇੱਕ ਪਲ ਵੀ ਨਹੀਂ ਸੁੱਤਾ, ਇੱਕ
ਸੌਂਦਾ ਰਿਹਾ ਰਾਤੀ ਯਾਰ ਮੈਂ।
ਹੂੰ
ਪਲ ਵੀ ਜਿਹਨੂੰ ਕਹਿੰਦੇ ਆ, ਨਾ ਦਿਨ ਨਾ ਰਾਤ। ਰਾਤ ਜਦੋਂ ਅਸੀਂ ਕੱਲ ਇੱਥੇ ਆਏ ਆ ਸ਼ਾਮ ਦੇ ਟਾਈਮ, ਵੀਰ ਜੀ ਤੋਂ ਗੋਲੀ ਲਈ ਏ।
ਉਹ ਸੌਂਦਾ ਵਾ, ਤੂੰ ਸੜਦੀ ਏ ਮੇਰੇ ਤੋਂ। ਭੈਣ ਹੈ ਹੀ ਨਹੀਂ ਮੇਰੀ ਇਹ, ਇਹਦੀ ਸ਼ਕਲ ਰਲਦੀ ਮੇਰੇ ਨਾਲ।
ਚੱਲ ਸੌਰੀ ਕਹਿ। ਹਾਂ, ਕਿੰਨੇ ਦਾ ਰਲਦੀ, ਤੇਰੀ ਦਾੜੀ ਹੈ ਸਿਰਫ ਬਸ, ਭੈਣ ਹੀ ਹੈ ਤੇਰੀ ਇਹ। ਤੇਰੀ ਸ਼ਕਲ ਤੇਰੀ ਮੰਮੀ ਨਾਲ ਰਲਦੀ ਦੱਸ ਹੈ?
ਐਵੇਂ ਖਾਮ ਖਾ
ਉਹਦੀ ਮਾਂ ਵਾ ਨਾ।
ਇਹ ਖਾਮ ਖਾ ਬਣਾਈ ਦੀ ਐਵੇਂ।
ਕੋਈ ਨਾ, ਕੋਈ ਐ ਨਹੀਂ ਕਰਨਾ ਮਾਂ, ਪਹਿਲਾਂ ਤਾਂ ਤੂੰ ਫਿਕਰ ਨਹੀਂ ਕਰਨਾ ਸੀ, ਤੇਰੇ ਪੁੱਤ ਆ। ਅੱਛਾ, ਜਿਵੇਂ ਤੇਰਾ ਇਹ ਪੁੱਤ ਆ ਨਾ, ਉਵੇਂ ਆ। ਬਿਲਕੁਲ ਠੀਕ ਕਰਕੇ ਘਰੇ ਭੇਜਾਂਗੇ ਆਪਾਂ ਇਹਨੂੰ। ਅੱਛਾ, ਹੂੰ ਨਾ ਮੇਰੀ ਮਾਂ।
ਮੇਰੇ ਥੱਪੜ ਮਾਰੇ ਮੇਰੇ ਮੂੰਹ ਤੇ, ਮੇਰੇ ਹਸਬੈਂਡ ਦੇ ਸਾਹਮਣੇ। ਫਿਰ
ਇਹਨੂੰ
ਆਟੇ 'ਚ ਕੀ ਮਿਲਾਇਆ
ਇਹਨੇ ਇਹਨੇ
ਭਾਜੀ ਅਸੀਂ ਇੱਥੇ
ਈ?
ਹਥੌੜਾ ਚੱਕ ਲਿਆ ਉਹਨਾਂ ਦੇ ਸਿਰ ਤੇ ਮਾਰਨ ਵਾਸਤੇ।
ਮੱਥਾ ਦਾ ਦੇਖੋ, ਇੱਥੇ ਨਾ ਹਥੌੜਾ ਚੁੱਕਿਆ, ਹਥੌੜਾ ਪਾਇਆ ਦੇਖੋ।
ਆ ਦੇਖੋ, ਹਥੌੜੇ ਤੋਂ ਬਚਾਉਣ ਵਾਲੇ ਤੇ ਗੋਡਿਆਂ ਦੇਖੋ ਕਿੰਨੀਆਂ ਰਗੜਾਂ ਲੱਗੀਆਂ ਹੋਈਆਂ ਨੇ। ਇਹਨੂੰ ਬਚਾਉਂਦੇ ਬਚਾਉਂਦੇ ਆਪਣੇ ਆਪ ਦਾ ਬਚਾਅ ਕਰਦੇ ਆ। ਜੇ ਉਹਨਾਂ ਨੇ ਹਥੌੜਾ ਮਾਰ ਕੇ ਸਿਰ ਪਾੜ ਦਿੰਦਾ, ਮੇਰਾ ਕੌਣ ਸੀ? ਮੈਂ ਕਿੱਥੇ ਜਾਣਾ ਸੀ?
ਵਾ
ਆਰਕੀਟੈਕਟ ਇੰਜੀਨੀਅਰਿੰਗ ਦਾ, ਸਿਵਲ ਇੰਜੀਨੀਅਰਿੰਗ ਦਾ ਡਿਪਲੋਮਾ ਕਰਾਇਆ ਮਾਤਾ ਨੇ
ਇੰਜੀਨੀਅਰਿੰਗ ਡਿਪਲੋਮਾ।
ਤੈਨੂੰ ਨਹੀਂ ਪਤਾ, ਆਰਕੀਟੈਕਟ ਦਾ ਡਿਪਲੋਮਾ ਹੋਰ ਹੁੰਦਾ ਵਾ, ਸਿਵਲ ਇੰਜੀਨੀਅਰਿੰਗ ਹੋਰ ਹੁੰਦੀ ਹੈ।
ਮਸ਼ੀਨ ਚਲਾ ਕੇ ਤਿੰਨ ਸਾਲ ਦਾ।
ਚੱਲ ਬਸ ਬਸ। ਤੇ ਇਹ ਮਾਂ ਆਪਣੇ ਸਿਰ ਦਾ ਸਾਈਂ ਵੀ ਤੁਰ ਗਿਆ ਤਾਂ ਵੀ ਪਰਵਾਹ ਨਹੀਂ ਕੀਤੀ, ਆਪਣੇ ਬੱਚਿਆਂ ਦੀ ਪਰਵਰਿਸ਼ ਕਿਵੇਂ ਨਾ ਕਿਵੇਂ ਕਰਦੀ ਰਹੀ।
ਹੁਣ ਵੀ ਨਹੀਂ।
ਬੇਨਤੀ ਕਰਦੇ ਹਾਂ ਉਹਨਾਂ ਭੈਣਾਂ ਭਰਾਵਾਂ ਨੂੰ ਜਿਨ੍ਹਾਂ ਦੇ ਘਰਾਂ 'ਚ ਕੋਈ ਇਦਾਂ ਦੀ ਸਮੱਸਿਆ ਆਉਂਦੀ ਹੈ, ਕੋਈ ਕੀਤਾ ਕਰਾਇਆ ਨਹੀਂ ਕਿਸੇ ਨੇ, ਇਹ ਕੋਈ ਭੂਤ ਪ੍ਰੇਤ ਦਾ ਸਾਇਆ ਨਹੀਂ, ਦਿਮਾਗ ਦੇ ਕੈਮੀਕਲ ਹੁੰਦੇ ਨੇ।
ਮੰਮੀ ਨੂੰ ਵੀ ਨਾਲ ਹੀ ਭੇਜੋ।
ਹਾਂ, ਨਾਲ ਹੀ ਭੇਜਾਂਗੇ। ਠੀਕ ਆ ਜੀ, ਨਹੀਂ ਰਹਿਣਾ, ਠੀਕ ਆ ਪੁੱਤ, ਠੀਕ ਆ।
ਹਾਂਜੀ, ਮੈਂ ਮੰਮੀ ਬਿਨਾਂ ਨਹੀਂ ਰਹਿ ਸਕਦਾ, ਮੇਰਾ ਮੰਮੀ ਤੋਂ ਬਿਨਾਂ ਹੈ ਨਹੀਂ ਕੋਈ। ਮੈਂ ਤੇ ਮੰਮੀ ਘਰ ਰਹਿੰਦੇ ਹਾਂ।
ਹੁਣ ਵੀ ਤੇਰੇ ਨਾਲ ਹੀ ਰਹੂਗੀ ਮੰਮੀ, ਠੀਕ ਆ।
ਹਾਂਜੀ,
ਕਿਵੇਂ ਵੀਰੇ? ਨਹੀਂ ਨਹੀਂ, ਪੈਰੀ ਨਹੀਂ ਹੱਥ ਲਾਉਣਾ, ਪਹਿਲਾਂ ਇਧਰ ਹੱਥ ਮਿਲਾ ਮੇਰੇ ਨਾਲ। ਖੜਾ ਹੋ, ਖੜਾ ਹੋ। ਤੇਰੀ ਮੰਮੀ ਕਿੱਥੇ ਆ?
ਮੰਮੀ ਆ।
ਇਹ ਤੇਰੀ ਮੰਮੀ ਆ। ਤੂੰ ਇਹਨੂੰ ਕੁੱਟਦਾ ਇੰਨਾ ਮਾਰਦਾ ਕਾਹਤੋਂ? ਇਹ ਘਰੋਂ ਭੱਜ ਗਈ ਡਰਦੀ ਵਿਚਾਰੀ।
ਭਾਈ ਮੈਂ ਕੁਛ ਨਹੀਂ ਜੇ ਕਹਿੰਦਾ ਫਾਲਤੂ, ਆ ਮਾੜਾ ਮੋਟਾ ਐਂ ਡਰਾ ਦੇਣਾ ਇਹਨੂੰ ਕਿ ਮੈਨੂੰ ਹੁਣ ਡੈਡੀ ਨਹੀਂ ਮੇਰੇ ਹੈਗੇ, ਜੇ ਮੰਮੀ ਵੀ ਨਾ ਸਾਥ ਦੇ ਤੇ ਮੈਨੂੰ ਕੌਣ ਰੋਟੀ ਪਕਾ ਕੇ ਦੇ।
ਹੂੰ
ਹੁਣ ਕਿੰਨੇ ਦਿਨ ਹੋ ਗਏ ਆ ਸਫਾਈਆਂ ਮੈਂ ਕਰਨ ਡਿਆ ਘਰ, ਟੋਇਲਟ 'ਚ ਇੰਨਾ ਗੰਦ।
ਤੇਰਾ ਕੀ ਨਾਂ ਪੁੱਤ?
ਦੀਪਕ ਕੁਮਾਰ ਜੀ।
ਇਹ ਮੰਮੀ ਦਾ ਕੀ ਨਾਂ?
ਦਵਿੰਦਰ ਕੌਰ ਜੀ।
ਮਾਂ, ਪਹਿਲਾਂ ਤਾਂ ਤੂੰ ਫਿਕਰ ਨਹੀਂ ਕਰਨਾ ਸੀ, ਤੇਰੇ ਪੁੱਤ ਆ। ਅੱਛਾ, ਜਿਵੇਂ ਤੇਰਾ ਇਹ ਪੁੱਤ ਆ ਨਾ, ਉਹ ਮੈਂ ਬਿਲਕੁਲ ਠੀਕ ਕਰਕੇ ਘਰੇ ਭੇਜਾਂਗੇ ਆਪਾਂ ਇਹਨੂੰ। ਅੱਛਾ, ਹੂੰ ਨਾ ਮੇਰੀ ਮਾਂ, ਰੋਣਾ ਨਹੀਂ ਕਰ, ਰੋਣਾ।
ਉਹ ਮੇਰੀ ਉਂਗਲ ਤੇ ਵੱਜ ਗਿਆ।
ਤੂੰ ਮੰਮੀ ਨੇ ਮਾਰਿਆ ਕੁੱਟਿਆ ਕਾਹਤੋਂ ਮੰਮੀ ਨੂੰ?
ਬਾਈ ਜੀ, ਕੱਲ ਇਹਨੇ ਮੇਰੇ ਥੱਪੜ ਮਾਰੇ ਮੇਰੇ ਮੂੰਹ ਤੇ, ਮੇਰੇ ਹਸਬੈਂਡ ਦੇ ਸਾਹਮਣੇ।
ਨਹੀਂ, ਮੈਂ ਦੱਸਣ ਲੱਗਾ ਆ ਨਾ।
ਫਿਰ
ਇਹਨੂੰ
ਆਟੇ 'ਚ ਕੀ ਮਿਲਾਇਆ
ਇਹਨੇ
ਭਾਜੀ ਅਸੀਂ
ਸੀ?
ਇਹਨੇ ਥੋੜਾ ਚੱਕ ਲਿਆ ਉਹਨਾਂ ਦੇ ਸਿਰ ਤੇ ਮਾਰਨ ਵਾਸਤੇ।
ਇੱਥੇ ਮੱਥਾ ਦਾ ਦੇਖੋ, ਇੱਥੇ ਨਾ ਹਥੌੜਾ ਚੁੱਕਿਆ, ਹਥੌੜਾ ਹੋਇਆ ਇਹਦੇ ਕੋਲ।
ਆ ਦੇਖੋ, ਥੋੜੇ ਤੋਂ ਬਚਾਉਣ ਵਾਲੇ ਤੇ ਗੋਡਿਆਂ ਦੇਖੋ ਕਿੰਨੀਆਂ ਰਗੜਾਂ ਲੱਗੀਆਂ ਹੋਈਆਂ ਨੇ। ਇਹਨੂੰ ਬਚਾਉਂਦੇ ਬਚਾਉਂਦੇ ਆਪਣੇ ਆਪ ਦਾ ਬਚਾਅ ਕਰਦੇ ਆ। ਜੇ ਉਹਨਾਂ ਨੇ ਹਥੌੜਾ ਮਾਰ ਕੇ ਸਿਰ ਪਾੜ ਦਿੰਦਾ, ਮੇਰਾ ਕੌਣ ਸੀ? ਮੈਂ ਕਿੱਥੇ ਜਾਣਾ ਸੀ?
ਭਾਈ, ਇਹ ਬੰਦੇ ਨੇ ਮੈਨੂੰ ਕੁੱਟਿਆ ਕਿੰਨਾ।
ਜੀਜਾ ਜੀ ਨੇ, ਪਿਓਾਂ ਵਰਗੇ ਨੇ, ਜੇ ਮਾਰਤੇ ਦੋ।
ਮੈਂ ਕੁਛ ਨਹੀਂ ਕਿਹਾ।
ਚੱਲ ਕੋਈ ਕੋਈ ਨੀ। ਕੀ ਕੀਤਾ ਸੀ ਇਹਨੇ?
ਦਿੱਤਾ ਵਾ।
ਆਰਕੀਟੈਕਟ ਇੰਜੀਨੀਅਰਿੰਗ ਦਾ, ਸਿਵਲ ਇੰਜੀਨੀਅਰਿੰਗ ਦਾ ਡਿਪਲੋਮਾ ਕਰਾਇਆ ਮਾਤਾ ਨੇ
ਇੰਜੀਨੀਅਰਿੰਗ ਡਿਪਲੋਮਾ।
ਤੈਨੂੰ ਨਹੀਂ ਪਤਾ, ਆਰਕੀਟੈਕਟ ਦਾ ਡਿਪਲੋਮਾ ਹੋਰ ਹੁੰਦਾ ਵਾ, ਸਿਵਲ ਇੰਜੀਨੀਅਰਿੰਗ ਹੋਰ ਹੁੰਦੀ ਏ।
ਮਸ਼ੀਨ ਚਲਾ ਕੇ ਤਿੰਨ ਸਾਲ ਦਾ।
ਚੱਲ ਬਸ ਬਸ ਬਸ।
ਮੇਰਾ ਭਾਜੀ, ਮੇਰੇ ਘਰ ਦਾ ਨਕਸ਼ਾ ਇਹਨੇ ਬਣਾਇਆ।
ਅੱਛਾ।
ਮੇਰੇ ਕਸਟਮਰ ਨੂੰ ਮੈਂ ਦਿੱਤਾ ਦਿੰਦਾ ਰਿਹਾ, ਉਹਨਾਂ ਦੀ ਕੋਠੀਆਂ ਦੇ ਨਕਸ਼ੇ ਇਹਨੇ ਬਣਾਏ ਆ।
ਪਤਾ ਨਹੀਂ ਇਹਨੇ ਮਨ 'ਚ ਕੀ ਵਹਿਮ ਪਾ ਲਿਆ।
ਸਾਡੇ ਵੀ ਉੱਥੇ ਤਿੰਨ ਚਾਰ ਨਕਸ਼ੇ ਬਣਾਏ ਆ।
ਅੱਛਾ ਜੀ।
ਹਾਂਜੀ।
ਨਕਸ਼ੇ ਬਹੁਤ ਵਧੀਆ ਬਣਾਉਂਦਾ।
ਅਬ ਪਤਾ ਨਹੀਂ
Depression.
ਵਾਹ ਭਾਈ, ਚੱਕਰ ਆਉਂਦੇ ਸੀ ਮੈਨੂੰ।
ਇਹਨੇ ਕੀ ਦਿਮਾਗ 'ਚ।
ਕੋਈ ਨੀ, ਠੀਕ ਹੈ।
ਦੋ ਸਾਲ ਚੱਕਰ ਆਉਂਦੇ ਰਹੇ ਮੈਨੂੰ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਇਹ ਪੁਲਿਸ ਵੀ ਨਹੀਂ ਸਹੀ ਕਰ ਸਕਦੀ।
ਦੀਪਕ ਦੀਪਕ ਵਰਗੇ ਮਾਵਾਂ ਦੇ ਪੁੱਤ ਇਦਾਂ ਹੀ ਰੁਲੀ ਜਾਂਦੇ ਨੇ, ਜਾਂ ਸੰਗਲਾਂ ਨਾਲ ਬੰਨ੍ਹ ਦਿੱਤੇ ਗਏ ਕਮਰਿਆਂ 'ਚ, ਜਾਂ ਕਮਰਿਆਂ 'ਚ ਬੰਦ ਕਰ ਦਿੱਤੇ ਗਏ, ਜਾਂ ਸੜਕਾਂ ਤੇ ਸਾਲਾਂ ਬੱਧੀ ਸੜਕਾਂ ਤੇ ਸਮਾਂ ਬਤੀਤ ਕਰਦੇ, ਕੋਈ ਦਰਗਾਹ ਦੇ ਬਾਹਰ ਬੈਠਾ, ਕੋਈ ਗੁਰੂ ਘਰ, ਕੋਈ ਮੰਦਰ।
ਪੁਲਿਸ ਕੋ ਵੀ ਗਏ ਆ ਕਈ ਵਾਰੀ।
Depression ਇਸ ਤਰ੍ਹਾਂ ਅੱਜ ਸਾਡੇ ਸਮਾਜ ਦੇ ਵਿੱਚ ਵੱਧਦਾ ਜਾ ਰਿਹਾ। ਸਮਾਜਿਕ ਸਾਡਾ ਤਾਣਾ ਬਾਣਾ ਵਾ ਜਿਹੜਾ, ਉਹ ਵੀ ਉਲਝਦਾ ਜਾ ਰਿਹਾ। ਸਾਡੇ ਸਮਾਜਿਕ ਤਾਣੇ ਬਾਣੇ ਦੀ ਇੱਕ ਐਸੀ ਮਾਰ ਜਿਹੜੀ ਪੈ ਰਹੀ ਹੈ, ਉਹ ਸਾਡੇ ਆਉਣ ਵਾਲੀ ਪੀੜ੍ਹੀ ਤੇ ਪੈ ਰਹੀ ਹੈ। ਕਿਉਂਕਿ ਅੱਗੇ ਕੋਈ ਦੁਖੀ ਹੁੰਦਾ ਸੀ, ਕੋਈ Depression 'ਚ ਹੁੰਦਾ ਸੀ, ਕੋਈ ਟੈਨਸ਼ਨ 'ਚ ਹੁੰਦਾ ਸੀ, ਨਾਨਕੇ, ਦਾਦਕੇ, ਮਾਸੀਆਂ, ਭੂਆ, ਚਾਚੇ, ਤਾਏ ਸਭ ਇਕੱਠੇ ਹੋ ਕੇ ਇੱਕ ਦੂਜੇ ਦੀ ਸਪੋਰਟ ਕਰਦੇ ਸੀ। ਕਹਿੰਦੇ ਪੁੱਤ ਕੋਈ ਨਾ ਫਿਕਰ ਨਾ ਕਰ, ਚੱਲ ਮੇਰੇ ਨਾਲ ਤੂੰ। ਛੇ ਮਹੀਨੇ ਉੱਥੇ ਲਾਇਆ ਤਾਂ ਟੈਨਸ਼ਨਾਂ ਟੁਨਸ਼ਨਾਂ ਕਿੱਧਰ ਹੀ ਚਲੇ ਜਾਂਦੀਆਂ ਸੀ। ਅੱਜ ਕੱਲ੍ਹ ਨਾ ਤਾਂ ਮਾਸੀਆਂ ਕੋਲੇ, ਨਾ ਮਾਮਿਆਂ ਕੋਲੇ, ਨਾ ਭੂਆ ਕੋਲੇ, ਨਾ ਫੁੱਫੜ ਕੋਲੇ, ਟਾਈਮ ਹੀ ਨਹੀਂ ਬਚਿਆ ਕਿਸੇ ਕੋਲੇ। ਤੇ ਜਿਹਦਾ ਨਤੀਜਾ ਦੀਪਕ ਵਰਗੇ ਨੌਜਵਾਨ ਭੁਗਤ ਰਹੇ ਆ। ਫਿਰ ਮਾਂ ਨੇ ਵਿਚਾਰੀ ਨੇ ਕੱਪੜੇ ਸਿਉਂ ਸਿਉਂ, ਸਟਿਚਿੰਗ ਕਰ ਕਰਕੇ ਆਪਣਾ ਪੁੱਤ ਪਾਲਿਆ।
ਭਾਈ, ਭੁਗਤਣ ਪਤਾ ਕਿਉਂ ਡਿਆ ਵਾ?
ਧੀ ਤਾਂ ਵਿਆਹ ਕੇ ਤੋਰਤੀ ਬਗਾਨੇ ਘਰ,
ਇੱਕ ਦਾ ਬਾਅਦ ਚ ਵਿਆਹ ਕੀਤਾ, ਦੋ ਬੇਟੀਆਂ।
ਪਤਾ ਕੀ ਭਾਈ, ਮੇਰਾ ਫੁੱਫੜ ਵੀ ਇਹਦੀ।
ਦੋ ਬੇਟੀਆਂ। ਤੇ ਇਹ ਮਾਂ ਆਪਣੇ ਸਿਰ ਦਾ ਸਾਈਂ ਵੀ ਤੁਰ ਗਿਆ ਤਾਂ ਵੀ ਪਰਵਾਹ ਨਹੀਂ ਕੀਤੀ, ਆਪਣੇ ਬੱਚਿਆਂ ਦੀ ਪਰਵਰਿਸ਼ ਕਿਵੇਂ ਨਾ ਕਿਵੇਂ ਕਰਦੀ ਰਹੀ। ਪਰ ਹੁਣ ਗੱਭਰੂ ਹੋਇਆ ਸੀ ਪੁੱਤ। ਹੁਣ ਦੀਪਕ ਨੇ ਜਦੋਂ ਪਲੱਸ ਟੂ ਕਰਨ ਤੋਂ ਬਾਅਦ ਸਿਵਲ ਇੰਜੀਨੀਅਰਿੰਗ ਦਾ ਕੋਰਸ ਕੀਤਾ, ਆਰਕੀਟੈਕਟ ਦਾ, ਤੇ ਬਾਈ ਹੁਣੀ ਦੱਸਦੇ ਆਂਢੀ ਗੁਆਂਢੀ ਵੀ ਸਾਡੀਆਂ ਕੋਠੀਆਂ ਦੇ ਨਕਸ਼ੇ ਵੀ ਇਹ ਮੁੰਡੇ ਨੇ ਬਣਾਏ ਆ।
ਤੇ ਇੰਨਾ ਹੁਨਰਮੰਦ ਸੀ ਦੀਪਕ, ਪਰ ਹੁਣ ਆਪਣੇ ਘਰ ਦੇ ਸਾਰੀਆਂ ਟੂਟੀਆਂ ਖੋਲ ਕੇ ਪਾਣੀ ਭਰ ਲੈਂਦਾ ਕਮਰਿਆਂ 'ਚ, ਪਾਣੀ ਦੇ ਵਿੱਚ ਹੀ ਰਹਿੰਦਾ ਖੜਾ, ਕੱਢ ਕੇ ਬਾਹਰ ਡੋਲੀ ਜਾਂਦਾ, ਫਿਰ ਭਰ ਲੈਂਦਾ, ਫਿਰ ਡੋਲੀ ਜਾਂਦਾ।
ਨਹੀਂ, ਉਹ ਸਾਫ ਸਫਾਈ ਕਰਨ ਡਿਆ ਸੀ ਨਾ ਉਹ, ਪਤਾ ਕੀ ਜੇ, ਉਹ ਸਮੈਲ ਸਮੁੱਲ ਹੀ ਕੋਈ ਅੰਦਰ ਤੇ ਉਹ ਫਿਰ ਪਾਣੀ ਤਾਂ ਛੱਡਦਾ ਸੀ ਮੈਂ।
ਮਾਂ ਦੇ ਮਾਰਦਾ ਕੁੱਟਦਾ, ਭੈਣ ਦੇ ਮਾਰਦਾ, ਭੈਣ ਦੇ ਵੱਡੀ ਭੈਣ ਦੇ ਥੱਪੜ ਮਾਰਿਆ। ਉਹ ਰੋਕ ਆ ਸਾਉਣ ਦਾ ਮਹੀਨਾ ਚੱਲਦਾ, ਭੈਣਾਂ ਵਾਸਤੇ ਭਰਾਵਾਂ ਦੀ
ਉਹਨਾਂ ਨੇ ਕੀ ਕੀਤਾ ਸੀ? ਆਟੇ 'ਚ ਕੋਈ ਭੈੜੀ ਚੀਜ਼ ਮਿਲਾਈ, ਮੇਰੇ ਕੋਲ ਰੋਟੀ ਖਾਧੀ ਨਹੀਂ ਗਈ।
ਇਹ ਜਿਹੜੀ ਆ ਸਮਾਂ ਨਾ, ਭੈਣਾਂ ਨੂੰ ਭਰਾਵਾਂ ਦੀ ਬੜੀ ਜ਼ਰੂਰਤ ਹੁੰਦੀ ਹੈ ਇਹਨਾਂ ਦਿਨਾਂ 'ਚ, ਬੜਾ ਮਾਣ ਹੁੰਦਾ ਭੈਣਾਂ ਨੂੰ ਵੀ ਮੇਰਾ ਭਰਾ ਸੰਧਾਰਾ ਲੈ ਕੇ ਆਊ।
ਇਹ ਕੋਈ
ਪਰ ਭੈਣ ਜਦੋਂ ਸੁਣ ਕੇ ਮਹੱਲੇ ਤੋਂ ਫੋਨ ਆਏ ਵੀ ਭਰਾ ਤੇਰਾ ਆਹ ਕੁਛ ਕਰੀ ਜਾਂਦਾ, ਮਾਂ ਨੂੰ ਕੁੱਟ ਕੇ ਕੱਢਤਾ ਘਰੋਂ, ਤਾਂ ਉਹ ਮਦਦ ਲਈ ਬੌੜੀ ਉਹਨੂੰ ਵੀ ਜਵਾਈ ਦੇ ਵੀ ਮਾਰੀਆਂ, ਜਵਾਈ ਦੇ ਵੀ ਗੋਡੇ ਛਿੱਲੇ ਪਏ ਆ। ਪਰ ਇੱਥੇ ਸਮਾਜ, ਮਹੱਲੇ ਦੇ ਲੋਕ ਉਹ ਵੀ ਕੁਛ ਮਦਦ ਕਰਨ ਨੂੰ ਤਿਆਰ ਆਏ ਆ ਨਾਲ, ਇੱਥੇ ਤੱਕ ਲੈ ਕੇ ਆਏ ਨੇ ਬਟਾਲੇ ਸ਼ਹਿਰ ਤੋਂ। ਅਰਦਾਸ ਕਰਿਓ ਦੀਪਕ ਵਾਸਤੇ, ਦੀਪਕ ਮੇਰਾ ਵੀਰਾ ਠੀਕ ਹੋ ਜਾਵੇ।
ਭਾਈ ਧੱਕੇ ਨਾਲ ਲਿਆਏ ਮੈਨੂੰ, ਲੱਤਾਂ ਬਾਹਾਂ ਬੰਨ ਕੇ ਲਿਆਏ ਧੱਕੇ ਨਾਲ ਤਿੰਨ ਚਾਰ ਜਣੇ।
ਕੋਈ ਨਾ, ਇੱਥੇ ਹੁਣ ਤਾਂ ਨਹੀਂ ਕਿਸੇ ਨੇ ਬੰਨਿਆ ਤੈਨੂੰ। ਇਹ ਅੱਜ ਤੋਂ ਕੁਝ ਮਹੀਨੇ ਪਹਿਲਾਂ ਵੀ ਸਾਡੇ ਕੋਲ ਆਇਆ ਸੀ ਦੀਪਕ, ਉਦੋਂ ਅਸੀਂ ਇਹਨੂੰ ਐਡਮਿਟ ਵੀ ਕੀਤਾ ਸੀ, ਪਰ ਉਦੋਂ ਮਾਂ ਦੀ ਕੋਈ ਮਜਬੂਰੀ ਸੀ, ਮਾਂ ਕਹਿੰਦੀ ਮੈਂ ਰਹਿ ਨਹੀਂ ਸਕਦੀ ਇੱਥੇ। ਇਹਨੇ ਕਹਿਤਾ ਮਾਂ ਮੈਂ ਘਰੇ ਜਾ ਕੇ ਦਵਾਈ ਖਾ ਲੂੰ, ਆਪਾਂ ਪਿੰਡ ਚੱਲਦੇ ਆਂ। ਮਾਂ ਵੀ ਮੰਨ ਗਈ, ਚਲੇ ਗਈ। ਪਰ ਘਰੇ ਜਾ ਕੇ ਨਾ ਤਾਂ ਦਵਾਈ ਖਾਧੀ, ਨਾ ਕਿਸੇ ਦੇ ਆਖੇ ਲੱਗਿਆ, ਉਹੀ ਹਾਲਾਤ। ਕੁੱਟ-ਕੁੱਟ ਕੇ ਇਹਨੇ ਮਾਂ ਦੀ ਆਪਣੀ ਦੀ ਹਾਲਤ ਬੁਰੀ ਕਰਤੀ, ਘਰ ਬਾਰ ਛੱਡ ਕੇ ਮਾਂ ਵਿਚਾਰੀ ਬਾਹਰ ਕਿਸੇ ਦੇ ਘਰ ਦਿਨ ਕੱਟ ਰਹੀ ਸੀ।
ਨਹੀਂ, ਉਹ ਮੈਡੀਸਿਨ ਨਾਲ ਪਤਾ ਕੀ ਭਾਈ, ਮੇਰੇ ਸਿਰ ਪੀੜ ਹੁੰਦੀ ਸੀ। ਮੈਡੀਸਿਨ ਪਤਾ ਕੀ ਸੀ, ਜੇ ਤੇ ਮੈਨੂੰ ਚੱਕਰ ਆਉਂਦੇ ਸੀ ਤੇ ਮੈਂ ਫੇਰ ਖਾਣੀ, ਮੈਨੂੰ ਇਹੋ ਕਿਹਾ ਗਿਆ ਸੀ।
ਹੂੰ
ਪਰ ਚੱਕਰ ਮੇਰੇ ਠੀਕ ਹੋ ਗਏ ਸੀ ਤੇ ਉਹ ਮੈਂ ਦੋ ਤਿੰਨ ਵਾਰੀ ਖਾ ਕੇ ਚੈੱਕ ਕੀਤੀ, ਹਰ ਵਾਰੀ
ਹੂੰ
ਬਾਈ ਜੀ,
ਭਾਜੀ ਦੋ
ਇਦਾਂ ਹੀ ਹੁੰਦਾ ਸੀ।
ਜਦੋਂ ਦਾ ਦੋ ਮਹੀਨੇ ਹੋ ਗਏ,
ਮਹੀਨੇ ਹੋ ਗਏ ਸੁੱਤਾ ਹੀ ਨਹੀਂ ਹੈ।
ਹੂੰ
ਜਦੋਂ ਦਾ ਕੈਂਪ 'ਚ ਇੱਥੋਂ ਗਿਆ ਨਾ, ਇੱਕ ਇੱਕ ਪਲ ਵੀ ਨਹੀਂ ਸੁੱਤਾ, ਇੱਕ
ਸੌਂਦਾ ਰਿਹਾ ਰਾਤੀ ਯਾਰ ਮੈਂ।
ਹੂੰ
ਪਲ ਵੀ ਜਿਹਨੂੰ ਕਹਿੰਦੇ ਆ, ਨਾ ਦਿਨ ਨਾ ਰਾਤ। ਰਾਤ ਜਦੋਂ ਅਸੀਂ ਕੱਲ ਇੱਥੇ ਆਏ ਆ ਸ਼ਾਮ ਦੇ ਟਾਈਮ, ਵੀਰ ਜੀ ਤੋਂ ਗੋਲੀ ਲਈ ਏ, ਵੀਰ ਵੀਰ ਜੀ ਤੋਂ ਗੋਲੀ ਲਈ ਏ, ਫੇਰ ਇਹ ਸੁੱਤਾ ਰਾਤ ਦੋ ਚਾਰ ਘੰਟੇ।
ਉਹ ਸੌਂਦਾ ਵਾ, ਤੂੰ ਸੜਦੀ ਏ ਮੇਰੇ ਤੋਂ, ਤੂੰ ਮੋਟੀ ਏ। ਮੋਟੇ ਬੰਦੇ ਸੜਦੇ ਹੁੰਦੇ ਸਲਿਮ ਬੰਦਿਆਂ ਤੋਂ।
ਹੂੰ। ਐ ਨਹੀਂ ਕਹਿਣਾ, ਵੱਡੀ ਭੈਣ ਆ। ਠੀਕ ਹੈ ਦੀਪਕ,
ਭੈਣ ਹੈ ਹੀ ਨਹੀਂ ਮੇਰੀ ਇਹ, ਇਹਦੀ ਸ਼ਕਲ ਰਲਦੀ ਮੇਰੇ ਨਾਲ।
ਚੱਲ ਸੌਰੀ ਕਹਿ ਦੇ। ਹਾਂ, ਕਿੰਨੇ ਦਾ ਰਲਦੀ ਤੇਰੀ ਦਾੜੀ ਹੈ ਸਿਰਫ, ਬਸ ਭੈਣ ਹੀ ਹੈ ਤੇਰੀ ਇਹ। ਤੇਰੀ ਸ਼ਕਲ ਤੇਰੀ ਮੰਮੀ ਨਾਲ ਰਲਦੀ, ਦੱਸ ਹੈ?
ਐਵੇਂ ਖਾਮ ਖਾ
ਉਹ ਦੀਪਕ ਮਾਂ ਮਾ ਨਾ,
ਖਾਮ ਖਾ ਬਣਾਈ ਦੀ ਐਵੇਂ।
ਕੋਈ ਨਾ ਕੋਈ, ਐ ਨਹੀਂ ਕਹਿਣਾ। ਬਸ ਅਰਦਾਸ ਕਰਿਓ, ਮਾਂ ਦਾ ਆਉਣ ਵਾਲਾ ਜੀਵਨ ਹੈ ਪੁੱਤ, ਇਕੱਲਾ ਪੁੱਤ ਹੀ ਨਹੀਂ, ਮਾਂ ਦਾ ਭਵਿੱਖ ਹੈ ਪੁੱਤ। ਕਿਉਂਕਿ ਜਿਉਂ ਸਿਰ ਦਾ ਸਾਈਂ ਗਿਆ, ਦੁੱਖ ਹੀ ਦੁੱਖ ਝੱਲਿਆ ਮਾਂ ਨੇ। ਹੁਣ ਸੁੱਖ ਦੇਖਣ ਦਾ ਟਾਈਮ ਸੀਗਾ, ਹੁਣ ਪੁੱਤ ਦੇ ਸਿਰ ਤੇ ਮਾਂ ਸੋਚਦੀ ਸੀ ਸੁੱਖ ਦੇ ਦਿਨ ਦੇਖੂੰਗੀ। ਕਿੰਨੇ ਸਾਲ ਹੋ ਗਏ ਮਾਂ ਇਹਨੂੰ ਇਦਾਂ ਹੋਏ ਨੂੰ?
ਇਹਨਾਂ ਨੂੰ ਬੇਟਾ ਦਸ ਸਾਲ।
ਦਸ ਸਾਲ ਹੋ ਚੱਲੇ, ਦਸ ਸਾਲ ਹੋ ਚੱਲੇ।
ਪਹਿਲਾਂ ਸਾਨੂੰ ਪਤਾ ਨਹੀਂ ਬੇਟਾ ਲੱਗਾ, ਪਹਿਲਾਂ ਪਤਾ ਹੀ ਨਹੀਂ ਲੱਗਾ ਸਾਨੂੰ ਵੀ ਇਹ ਆ।
ਹੂੰ ਪਹਿਲਾਂ ਜਦੋਂ ਸ਼ੁਰੂ 'ਚ ਕਰਨ ਲੱਗਿਆ, ਕੀ ਕਰਨ ਲੱਗਿਆ? ਹਰ ਸ਼ੱਕ ਕਰਦਾ ਸੀ ਜ਼ਿਆਦਾ?
ਕੁਛ ਪਤਾ ਨਹੀਂ, ਹਾਂ, ਇਸ ਤਰ੍ਹਾਂ ਹੀ ਕੋਈ ਸ਼ੱਕ ਸ਼ੁੱਕ ਵੀ।
ਸ਼ੱਕ
ਕਮਰੇ 'ਚ ਬੰਦ ਰਹਿੰਦਾ ਸੀ ਜ਼ਿਆਦਾਤਰ ਇਹ, ਕਮਰੇ 'ਚ ਹਨੇਰਾ ਕਰਕੇ ਇਹਨੇ ਬੈਠਣਾ ਸੀ ਜ਼ਿਆਦਾਤਰ, ਬੈਠਦਾ ਸੀ, ਬਾਹਰ ਨਹੀਂ ਸੀ ਨਿਕਲਦਾ,
ਕੀ ਕਹਿੰਦਾ ਕੀ ਸੀਗਾ ਵੀ ਮੈਨੂੰ ਕੁਛ ਦਿਖਦਾ, ਕੋਈ ਮਗਰ ਆਉਂਦਾ, ਕੀ ਕਹਿੰਦਾ ਸੀ?
ਤੈਨੂੰ ਕੱਖ ਨਹੀਂ ਪਤਾ ਲੱਗੀ ਸਮਝ, ਤੈਨੂੰ ਕੱਖ ਨਹੀਂ ਪਤਾ।
ਕੁਛ ਨਹੀਂ ਸੀ ਬੋਲਦਾ। ਇਹ ਇੱਕ ਸਾਲ ਪੂਰਾ ਇਹ ਕਮਰੇ ਦੇ ਅੰਦਰ ਰਿਹਾ, ਇੱਕ ਸਾਲ ਪੂਰਾ।
ਭਾਈ ਤੁਸੀਂ ਮੰਮੀ ਨੂੰ ਪੁੱਛੋ, ਭਾਈ ਤੁਸੀਂ ਮੰਮੀ ਨੂੰ ਪੁੱਛੋ ਜੋ ਪੁੱਛਣਾ ਵਾ।
ਅਸੀਂ ਇਹਨੂੰ ਕਹਿਣਾ ਤੂੰ ਕੰਮ ਤੇ ਜਾ, ਇਹਨੇ ਕੁਛ ਨਹੀਂ ਕੀਤਾ, ਕੋਈ ਸਾਨੂੰ ਜਵਾਬ ਨਹੀਂ ਦੇਣਾ, ਜਾਣਾ ਨਹੀਂ, ਮੰਮੀ ਨਾਲ ਵੱਧ ਘੱਟ ਬੋਲਣਾ। ਸਾਨੂੰ ਲੋਕਾਂ ਨੇ ਕਹਿਣਾ ਸ਼ੁਰੂ ਕਰਤਾ, ਗਲੀ ਮੁਹੱਲੇ ਨੇ, ਇਹਦਾ ਤੁਸੀਂ ਇਲਾਜ ਕਰਾਓ, ਇਹਨੂੰ ਕਿਸੇ ਨੇ ਕੁਛ ਕੀਤਾ ਹੋਇਆ। ਅਸੀਂ ਵੀ ਉਹੋ ਜਿਹੇ ਅਨਪੜ੍ਹ ਦਿਮਾਗ ਦੇ ਉਸ ਟਾਈਮ 'ਤੇ, ਸਾਨੂੰ ਪਤਾ ਨਹੀਂ ਸੀ ਕਿ ਇਹ ਵੀ ਬਿਮਾਰੀ ਹੁੰਦੀ ਡਿਪਰੈਸ਼ਨ ਦੀ, ਕਿਉਂ ਅਸੀਂ ਕੁਛ ਐਵੇਂ ਦੀ ਬਿਮਾਰੀ ਕੋਈ ਦੇਖੀ ਨਹੀਂ ਅੱਜ ਤੱਕ ਆਪਣੇ ਪਰਿਵਾਰ ਵਿੱਚ। ਅਸੀਂ ਕਦੀ ਕਿਤੇ ਜਾ, ਮੇਰੇ ਵਰਗੀ ਨੇ ਵੀ ਕਦੀ ਕਿਤੇ ਧੱਕੇ ਖਾ, ਕਦੀ ਕਿਸੇ ਕੋਲ ਜਾ, ਦੋ ਤਿੰਨ ਸਾਲ ਅਸੀਂ ਐਵੇਂ ਲੰਘਾਤੇ।
ਸਾਧਾਂ ਸਾਧਾਂ ਦੇ ਬਾਬਿਆਂ ਦੇ ਫਿਰਦੇ ਰਹੇ।
ਹਾਂਜੀ ਹਾਂਜੀ। ਫਿਰ ਤਿੰਨ ਸਾਲ ਬਾਅਦ ਸਾਨੂੰ ਤਿੰਨ ਸਾਲ ਬਾਅਦ ਸਾਨੂੰ ਕਿਸੇ ਨੇ ਕਿਸੇ ਨੇ ਐਡਵਾਈਸ ਦਿੱਤੀ, ਉਹ ਵੀ ਮੈਨੂੰ, ਕਿ ਬੇਟਾ ਤੁਸੀਂ ਇਹਨੂੰ ਚੈੱਕ ਕਰਾਓ, ਡਾਕਟਰ ਜਿਹੜੇ ਨੇ ਤੂੰ ਕੋਈ ਐਵੇਂ ਦੀ ਮੈਡੀਸਨ ਦੇ ਦਿੰਦੇ ਜਿਹੜੀ ਇਹਨੂੰ ਰੋਟੀ ਵਿੱਚ ਦਿੱਤੀ ਜਾਏ।
ਨੂਰ ਮਹਿਲ ਤੱਕ ਜਾ ਕੇ ਆਏ ਹਾਂ।
ਮੈਂ ਇਹਨਾਂ ਨੂੰ ਮੈਡੀਸਨ ਲੈ ਕੇ ਦੇ ਕੇ ਜਾਂਦੀ ਰਹੀ, ਇੱਥੋਂ ਲੁਧਿਆਣੇ ਤੋਂ ਵੀ ਲੈ ਕੇ ਦੇ, ਪਹਿਲਾਂ ਇੱਥੋਂ ਬਟਾਲੇ ਤੋਂ ਇਹਦਾ ਚਾਰ ਸਾਲ ਇਲਾਜ ਕਰਾਇਆ ਮੈਂ। ਹਰ ਮਹੀਨੇ ਮੈਂ ਜਾਣਾ, ਮੈਡੀਸਨ ਲੈ ਕੇ ਦੇਣੀ, ਮੰਮੀ ਨੂੰ ਕਹਿਣਾ ਤੁਸੀਂ ਰੋਟੀ ਪਾਣੀ 'ਚ ਪਾ ਕੇ ਦਿਓ। ਇਹਨੂੰ ਤਾਂ ਕੁਛ ਗੱਲਾਂ ਦਾ ਪਤਾ ਹੀ ਨਹੀਂ, ਇਹਨੂੰ ਕੀ ਪਤਾ ਇੰਨੇ ਸਾਲ ਕਿਵੇਂ ਲੰਘਾਤੇ ਅਸੀਂ ਇਹਦੇ। ਨਾ ਗਲੀ ਮੁਹੱਲੇ ਨੂੰ ਪਤਾ ਲੱਗਿਆ ਕਿ ਇਹਨੂੰ ਹੁਣ ਜ਼ਿਆਦਾ ਸ਼ੋਅ ਹੋ ਗਿਆ ਜਦੋਂ ਦਾ ਇਹ ਕੈਂਪ 'ਚੋਂ ਗਿਆ, ਇਹਨੇ ਦਵਾਈ ਛੱਡਤੀ ਬਿਲਕੁਲ, ਨਾ ਇਹ ਸੁੱਤਾ ਨਾ ਇਹ ਕੁਛ। ਮੈਂ ਲੁਧਿਆਣੇ ਤੋਂ ਵੀ ਦਵਾਈਆਂ ਚਲਾਈਆਂ ਇਹਦੀਆਂ, ਬਹੁਤ ਬਹੁਤ ਡਾਕਟਰ ਬਦਲੇ ਬਾਈ ਜੀ। ਮੈਂ ਵੀ ਆਪਣੇ ਘਰ ਵਾਲੀ, ਮੈਂ ਵੀ ਕਿੰਨਾ ਕੁ ਪੈਸਾ ਕਿੱਥੋਂ ਲਾ ਲੈਣਾ, ਮੇਰਾ ਵੀ ਪਰਿਵਾਰ ਹੈ, ਬੱਚੇ ਨੇ।
ਜਿੱਥੇ ਜਿੱਥੇ ਧੂਪਬੱਤੀ ਜਿੱਥੇ ਧੂਪਬੱਤੀ ਕਰੀ ਵੀ ਹੈ, ਜਿੱਥੇ ਧੂਪਬੱਤੀ ਕਰੀ ਵੀ ਹੈ, ਜਿੱਥੇ ਪੀਣ ਵਾਲੀ ਜਗ੍ਹਾ ਇਹਨਾਂ ਦੀ ਆਪਣੀ ਵੱਡ ਵਡੇਰਿਆਂ ਦੀ ਜਗ੍ਹਾ, ਉੱਥੇ ਬਾਥਰੂਮ ਕਰਦਾ, ਉੱਥੇ ਉਹ ਜਗ੍ਹਾ ਤੇ ਵੀ ਬਾਥਰੂਮ ਕਰਦਾ, ਬੋਤਲਾਂ ਵੀ ਭਰਦਾ।
ਹੁਣ ਜੇ ਮੰਨ ਲਓ ਕਿ ਤੈਨੂੰ ਬੁਖਾਰ ਏ, ਹੈਂ, ਜੇ ਬੁਖਾਰ ਠੀਕ ਹੋ ਗਿਆ ਵਾ ਤੇ ਫੇਰ ਤੂੰ ਕਿਉਂ ਬੁਖਾਰ ਦੀ ਦਵਾਈ ਖਾਏ? ਹੁਣ ਜੇ ਤੈਨੂੰ ਬੁਖਾਰ ਏ ਜਾਂ ਖੰਘ ਵਾ, ਜਾਂ ਤੈਨੂੰ ਬੁਖਾਰ ਏ ਜਾਂ ਖੰਘ ਏ ਤੇ ਠੀਕ ਹੋ ਗਈਆਂ ਤੇ ਤੂੰ ਕਿਉਂ ਖਾਏ ਦਵਾਈ?
ਬਸ ਦੀਪਕ ਚੁੱਪ ਚੁੱਪ, ਬਸ ਬਸ ਬਸ, ਚੁੱਪ ਚੁੱਪ।
ਬਸ ਇਦਾਂ ਹੀ ਹੈ ਨਾ ਫਿਰ।
ਦੀਪਕ ਦੀ ਇਹ ਸਮੱਸਿਆ ਵਾ ਜਿਹੜੀ, ਇਹਦਾ ਹੱਲ ਆ ਉਹ ਸਮਝ ਤੇ ਡਿਪੈਂਡ ਕਰਦਾ। ਭੈਣ ਜਿਵੇਂ ਦੱਸਦੀ ਆ ਵੀ ਸਾਨੂੰ ਪਤਾ ਹੀ ਬਹੁਤ ਟਾਈਮ ਬਾਅਦ ਲੱਗਿਆ ਵੀ ਇਹਦਾ ਇਲਾਜ ਕਰਾਉਣਾ ਚਾਹੀਦਾ ਸਾਨੂੰ, ਅਸੀਂ ਵਹਿਮਾਂ 'ਚ ਪੈ ਗਏ।
ਐਵੇਂ ਟਾਈਮ ਲੰਘ ਗਿਆ, ਪਹਿਲਾਂ ਪਤਾ।
ਜਦ ਤੱਕ ਬ੍ਰੇਨ ਦੀ ਸਮੱਸਿਆ ਇੰਨੀ ਵੱਧ ਜਾਂਦੀ ਆ, ਅਸੀਂ ਬੇਨਤੀ ਕਰਦੇ ਹਾਂ ਉਹਨਾਂ ਭੈਣਾਂ ਭਰਾਵਾਂ ਨੂੰ ਜਿਨ੍ਹਾਂ ਦੇ ਘਰਾਂ 'ਚ ਕੋਈ ਇਦਾਂ ਦੀ ਸਮੱਸਿਆ ਆਉਂਦੀ ਹੈ, ਕੋਈ ਕੀਤਾ ਕਰਾਇਆ ਨਹੀਂ ਕਿਸੇ ਨੇ, ਇਹ ਕੋਈ ਭੂਤ ਪ੍ਰੇਤ ਦਾ ਸਾਇਆ ਨਹੀਂ, ਦਿਮਾਗ ਦੇ ਕੈਮੀਕਲ ਹੁੰਦੇ ਨੇ, ਉਹਦੇ ਵਿੱਚ ਕੋਈ ਨਾ ਕੋਈ ਹੇਠ ਉੱਪਰ ਹੋ ਜਾਂਦਾ ਕੈਮੀਕਲ। ਸੋਚਣ ਦੀ, ਸਮਝਣ ਦੀ, ਸੁਣਨ ਦੀ ਤਾਕਤ ਆ ਜਿਹੜੀ ਉਹ ਕਿਤੇ ਨਾ ਕਿਤੇ ਮਿਕਸ ਹੋ ਜਾਂਦੀ ਆ। ਸ਼ੱਕ ਕਰਨ ਲੱਗ ਜਾਂਦਾ, ਵਹਿਮ ਕਰਨ ਲੱਗ ਜਾਂਦਾ ਬੰਦਾ। ਇਹਦੇ ਦੋ ਤਿੰਨ ਕਾਰਨ ਹੁੰਦੇ ਆ, ਜਾਂ ਤਾਂ ਜ਼ਿਆਦਾ ਕੋਈ ਬੰਦਾ ਡਿਪਰੈਸ਼ਨ ਚਲਿਆ ਗਿਆ ਵੀ ਆਪ ਹੀਣ ਭਾਵਨਾ ਦਾ ਸ਼ਿਕਾਰ ਹੋ ਗਿਆ ਵੀ ਉਹ ਮੇਰੇ ਤੋਂ ਅੱਗੇ ਨਿਕਲ ਗਿਆ, ਮੈਂ ਪਿੱਛੇ ਰਹਿ ਗਿਆ, ਸੋਚੀ ਗਿਆ, ਡੀਪ ਸੋਚੀ ਗਿਆ ਜ਼ਿਆਦਾ। ਜਾਂ ਕਈ ਖਾਨਦਾਨੀ ਬਿਮਾਰੀਆਂ ਤੋਂ ਪੀੜਤ ਆ, ਫਾਦਰ ਨੂੰ ਸੀ, ਦਾਦੀ ਨੂੰ ਸੀ, ਨਾਨੀ ਨੂੰ ਸੀ, ਉਹ ਤੋਂ ਗਾਂਹ ਜਦੋਂ ਅਠਾਰਾਂ ਉੱਨੀ ਸਾਲ ਦੀ ਉਮਰ 'ਚ ਜਾਂਦਾ ਬੱਚਾ, ਦਾੜ੍ਹੀ ਮੁੱਛਾਂ ਆਉਣ ਲੱਗਦੀਆਂ, ਹਾਰਮੋਨਸ ਚੇਂਜ ਹੁੰਦੇ ਆ, ਤਾਂ ਬਲੱਡ 'ਚੋਂ ਨਿਕਲ ਕੇ ਬਿਮਾਰੀ ਸਾਹਮਣੇ ਆ ਜਾਂਦੀ ਹੈ।
ਤੇ ਇੱਕ ਕਾਰਨ ਹੋਰ ਆ ਜਿਹੜਾ ਨਸ਼ਾ ਭੰਗ ਦੇ ਨਾਲ, ਕਈ ਬੱਚੇ ਭੰਗ ਪੀਣ ਲੱਗ ਜਾਂਦੇ ਆ, ਭੰਗ ਦੇ ਨਾਲ ਵੀ ਇਹ ਬਿਮਾਰੀ ਆ ਹੋ ਜਾਂਦੀ ਹੈ। ਪਰ ਦੀਪਕ ਤਾਂ ਹਜੇ ਪੜ੍ਹ ਕੇ ਹਟਿਆ ਸੀ, ਨਸ਼ੇ ਨੂੰ ਕਦੇ ਇਹਨੇ ਟੱਚ ਨਹੀਂ ਸੀ ਕੀਤਾ। ਬਸ ਇਹਨੂੰ ਕਿਤੇ ਨਾ ਕਿਤੇ ਇਨਸਿਕਿਉਰਿਟੀ ਸੀਗੀ ਆਪਣੀ ਵੀ ਮੈਂ ਆਰਕੀਟੈਕਟ ਆ ਤੇ ਮੈਂ ਕੁਝ ਵੱਡਾ ਕਰਾਂਗਾ। ਕੀ ਦਿਮਾਗ 'ਚ ਚੱਲ ਰਿਹਾ ਸੀ, ਕਿਉਂ ਇਦਾਂ ਦੇ ਟੈਨਸ਼ਨ ਦੇ ਹਾਲਾਤਾਂ ਦੇ ਵਿੱਚ ਚਲਾ ਗਿਆ, ਇਹ waheguru ਜਾਣਦਾ। ਪਰ ਇੱਕ ਗੱਲ ਜ਼ਰੂਰ ਪੱਕੀ ਆ ਵੀ ਇਹ ਬੱਚਾ ਠੀਕ ਹੋ ਸਕਦਾ।
ਪਤਾ ਕੀ ਭਾਈ, ਆਪਾਂ ਰਿਚ ਆ। ਮੇਰਾ ਮੇਰਾ ਪਿਓ ਰਿਚ ਸੀ, ਉਹ ਉਹਦੀ ਡੈਥ ਹੋ ਗਈ ਸੀ। ਮੇਰਾ ਫੁੱਫੜ ਸੀ, ਉਹਦੀ ਵੀ ਉਹ ਵੀ ਬੜਾ ਰਿਚ ਸੀ, ਉਹਦਾ ਐਕਸੀਡੈਂਟ ਹੋ ਗਿਆ ਸੀ ਬੜਾ ਵੱਡਾ, ਮੇਰੇ ਫੁੱਫੜ ਜੀ ਦਾ ਮੁੰਡਾ।
ਤੂੰ ਕੀ ਬਣਨਾ ਚਾਹੁੰਦਾ?
ਮੈਂ ਤੇ ਇੰਜੀਨੀਅਰ ਬਣਨਾ ਚਾਹੁੰਦਾ, ਆਰਕੀਟੈਕਟ ਇੰਜੀਨੀਅਰ।
ਵੀ ਵੱਡਾ ਨਾਂ ਹੋਵੇ ਤੇਰਾ, ਹੈ
ਹਾਂਜੀ।
ਬਾਈ ਜੀ, ਇਹਨੇ ਮਨ 'ਚ ਬਿਠਾ ਲਿਆ ਕਿ ਮਾਤਾ ਜੀ ਨੇ ਜੋ ਕੁਛ ਸੀਗਾ ਕੁੜੀਆਂ ਨੂੰ ਦੇ ਦਿੱਤਾ, ਉਹਨਾਂ ਦਾ ਵਿਆਹ ਕਰਤਾ, ਉਹਨਾਂ ਮੇਰੇ ਲਈ ਕੁਛ ਨਹੀਂ ਬਚਾਇਆ।
ਬਣੂਗਾ ਫਿਰ ਦੀਪਕ ਸਾਡਾ।
ਇਹ ਇਹਨੂੰ ਇਹ ਨਹੀਂ ਅੱਜ ਤੱਕ
ਉਹ
ਤੇ ਨਹੀਂ ਦਿੱਤਾ।
ਪਤਾ ਕਿ ਜਿਹੜਾ ਬਚਾਇਆ ਇਹ 'ਤੇ ਇਲਾਜ ਕਰਾਇਆ। ਇਹਨੂੰ ਇਹਨੂੰ ਬਾਈ ਜੀ ਅਸੀਂ ਦੁਬਈ ਭੇਜਿਆ, ਸਾਨੂੰ ਇੱਥੋਂ ਤੱਕ ਪਤਾ ਨਹੀਂ ਸੀ ਉਸ ਟਾਈਮ ਕਿ ਇਹਨੂੰ ਡਿਪਰੈਸ਼ਨ ਹੈ, ਅਸੀਂ ਦੁਬਈ ਭੇਜਤਾ ਇਹਨੂੰ।
ਆ ਤੇ ਉੱਥੇ ਕੰਮ ਕਿਉਂ ਨਹੀਂ ਕਰਨ ਦਿੱਤਾ ਕਿਸੇ ਨੇ?
ਉੱਥੇ ਉੱਥੇ ਲੋਕਡਾਊਨ ਲੱਗ ਗਿਆ, ਲੋਕਡਾਊਨ 'ਚ ਇਹਦੀ ਇਹਨੇ ਇਹਦੇ ਦਿਮਾਗ 'ਤੇ ਪਤਾ ਨਹੀਂ ਉੱਥੇ ਕੀ ਡਿਪਰੈਸ਼ਨ ਪੈ ਗਿਆ। ਅਸੀਂ ਇਹਨੂੰ ਬਹੁਤ ਮੁਸ਼ਕਿਲ ਨਾਲ ਲੋਕਡਾਊਨ 'ਚ ਵਾਪਸ ਬੁਲਾਇਆ, ਉੱਥੋਂ ਡਬਲ ਟਿਕਟ ਲਾ ਕੇ ਵਾਪਸ ਬੁਲਾਇਆ।
ਡਬਲ ਟਿਕਟ ਲਾ ਕੇ ਵਾਪਸ
ਅਸੀਂ ਜੋ ਜੋ ਕਰ ਸਕਦੇ ਸੀ, ਧੀਆਂ ਤੇ ਦੇਖੋ ਜੋ ਕਰ ਸਕਦੀਆਂ ਆਪਣੇ ਮਾਂ ਪਿਓ ਦੇ ਘਰ ਤਾਂ ਕਰਦੀਆਂ ਹੀ ਨੇ।
ਨਹੀਂ, ਲੋਕਡਾਊਨ 'ਚ ਬਹੁਤ ਬੰਦੇ ਡਿਪਰੈਸ਼ਨ 'ਚ ਗਏ ਭੈਣੇ, ਬਹੁਤ ਬੰਦੇ, ਕਿਉਂਕਿ ਬੰਦੇ ਜਿਹੜੇ ਫਸ ਗਏ, ਜਿਵੇਂ ਹੁਣ ਦੁਬਈ ਫਸਿਆ ਸੀ, ਉਦੋਂ ਐ ਮਾਹੌਲ ਹੋ ਗਿਆ ਸੀ ਵੀ ਪਤਾ ਨਹੀਂ ਹੁਣ ਕੀ ਬਣੂਗਾ, ਤੇ ਉਹ ਚੀਜ਼ ਇਹਦੇ ਦਿਮਾਗ ਤੇ ਕਿਤੇ ਨਾ ਕਿਤੇ ਅਸਰ ਕਰ ਗਈ।
ਹਾਂਜੀ।
ਪਰ ਕੋਈ ਨਾ, waheguru ਮਿਹਰ ਕਰਨਗੇ, ਸੱਚੇ ਪਾਤਸ਼ਾਹ ਕਿਰਪਾ ਕਰਨਗੇ। ਤੁਸੀਂ ਇਹਦੇ ਮਗਰ ਆਉਂਦੇ ਰਹਿਣਾ, ਹਫ਼ਤੇ ਜਾਂ ਦੋ ਹਫ਼ਤਿਆਂ ਬਾਅਦ ਇਹਦੇ ਮਗਰ ਗੇੜਾ ਮਾਰਨਾ ਤੁਸੀਂ। ਮਾਤਾ ਇੱਥੇ ਰੁਕੂਗੀ। ਮਾਤਾ ਕੋਈ ਨਾ, waheguru ਮਿਹਰ ਕਰਨਗੇ, ਦੀਪਕ ਨੇ ਠੀਕ ਹੋ ਜਾਣਾ। ਠੀਕ ਹੈ ਮਾਂ, ਫਿਕਰ ਨਹੀਂ ਕਰਨਾ ਮਾਂ, ਫਿਕਰ ਨਹੀਂ ਕਰਨਾ। ਕਰਿਓ ਇਸ ਮਾਂ ਲਈ ਅਰਦਾਸ, ਇਸ ਮਾਂ ਦੇ ਪੁੱਤ ਲਈ ਅਰਦਾਸ ਕਰਿਓ।
ਨਹੀਂ, ਕੋਈ ਨਹੀਂ ਭਾਈ, ਭੇਜਿਓ ਤੇ ਮੰਮੀ ਨੂੰ ਵੀ ਨਾਲ ਹੀ ਭੇਜਿਓ।
ਹਾਂ, ਨਾਲ ਹੀ ਭੇਜਾਂਗੇ। ਠੀਕ ਹੈ ਜੀ, ਨਹੀਂ ਰਹਿ ਠੀਕ ਆ ਪੁੱਤ, ਠੀਕ ਆ।
ਹਾਂਜੀ, ਮੈਂ ਮੰਮੀ ਬਿਨਾਂ ਨਹੀਂ ਰਹਿ ਸਕਦਾ, ਮੇਰਾ ਮੰਮੀ ਤੋਂ ਬਿਨਾਂ ਹੈ ਨਹੀਂ ਕੋਈ। ਮੈਂ ਤੇ ਮੰਮੀ ਘਰ ਰਹਿੰਦੇ ਹਾਂ।
ਹੁਣ ਵੀ ਤੇਰੇ ਨਾਲ ਹੀ ਰਹੂਗੀ ਮੰਮੀ ਕੋਈ, ਠੀਕ ਆ, ਕੋਈ ਨਹੀਂ।
ਹਾਂਜੀ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।